ਸਾਨੂੰ ਫੋਟਮਾ ਆਈਆਂ 2 ਤੋਂ 2 ਕੁ ਦਿਨ ਹੋ ਗਏ ਆ ਜਿਹੜੀਆਂ ਉਹਦੀ ਡੈੱਡ ਬੋਡੀ ਦੀਆਂ ਫੋਟਮਾ ਆ ਹਸਪੀਟਲ ਤੋਂ ਜਿਹੜੀਆਂ ਉੱਥੋਂ ਜਾਰੀ ਕੀਤੀਆਂ ਗਈਆਂ ਔਰ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਬੱਚਾ ਜੋ ਵੀ ਹਸਾਫ ਸਿੰਘ ਉਹ ਨਹੀਂ ਰਿਹਾ ਇਸ ਦੁਨੀਆ ਦੇ ਕਿੰਨੇ ਪੈਸੇ ਲਗਾ ਕੇ ਉਹ ਵਿਦੇਸ਼ ਗਿਆ ਸੀ 45 ਤੋਂ 50 ਲੱਖ ਰੁਪਈਆ ਜੀ ਲੱਗ ਚੁੱਕਾ ਇਹਨਾਂ ਦਾ ਇਹਨਾਂ ਦੇ ਮਤਲਬ ਜ਼ਮੀਨ ਗਹਿਣੇ ਧਰ ਕੇ ਜੋ ਵੀ ਆ ਸਾਰਾ ਕੁਝ ਡੰਗਰ ਪਸ਼ੂ ਜੋ ਵੀ ਗਹਿਣੇ ਬਿੱਟੇ ਸਾਰਾ ਵੇਚ ਕੇ ਇਹਨੂੰ ਭੇਜਿਆ ਰਿਹਾ ਸੀ ਬਟ ਪਤਾ ਨਹੀਂ ਸੀਗਾ ਵੀ ਰਾਸਤੇ ਵਿੱਚ ਇਹ ਹਾਲਾਤ ਬਣ ਜਾਣਗੇ ਕਿ ਏਜੰਟਾਂ ਨੇ ਇੱਕ ਨੰਬਰ ਦੇ ਵਿੱਚ ਚਾਂਸੇ ਚ ਲੈ ਗਏ ਦੋ ਨੰਬਰ ਦੇ ਵਿੱਚ ਡੋਂਕਰਾਂ ਦੇ ਹੱਥੀਂ ਚੜਾਤਾ ਸਰ ਕੀ ਕਹਿਣਾ ਚਾਹੁੰਦੇ ਲਾਸਟ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਇਹ ਡੋਂਕਰ ਆ ਜੋ ਗੁਆਟਾ ਮਾਲਾ ਦੇ ਵਿੱਚ ਆ ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਫੜਿਆ ਜਾਵੇ ਔਰ ਇਹਨਾਂ ਨੂੰ ਮੌਤ ਦੀ ਸਜ਼ਾ ਹੀ ਦਿੱਤੀ ਜਾਵੇ ਫਾਂਸੀ ਦੀ ਜਾਂਕਿ ਇਹਨਾਂ ਨੇ ਤਰਸ ਨਹੀਂ ਕੀਤਾ ਬੱਚੇ ਦੇ ਔਰ ਬਹੁਤ ਬੁਰੀ ਤਰ੍ਹਾਂ ਮਤਲਬ ਇਹ ਕੀਤਾ ਜੋ ਵੀ ਹੈ ਫਰौती ਮੰਗੀ ਗਈ ਉਹਨਾਂ ਤੋਂ ਫਰौती ਦੇ ਇਹਨਾਂ ਨੇ ਤਾਂ ਏਜੰਟ ਨੂੰ ਸਾਰੇ ਪੈਸੇ ਦੇ ਦਿੱਤੇ ਸੀ ਪਰ ਏਜੰਟ ਨੇ ਅੱਗੇ ਪੈਸੇ ਨਹੀਂ ਦਿੱਤੇ ਏਜੰਟ ਤਾਂ ਚਲੋ ਪਕੜਿਆ ਗਿਆ ਪਰ ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਉਹਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਲੱਖ ਦੇ ਲੱਗੇ ਪਹੁੰਚ ਕੇ ਸਰ ਜੀ ਕਿਵੇਂ ਕਿਵੇਂ ਪੈਸੇ ਚੱਕੇ ਕਿਵੇਂ ਪਹਿਲੀ ਵੇਚੀ ਸੀ ਜੀ ਢਾਈ ਕਿੱਲੇ ਪਹਿਲੀ ਹਾਂਜੀ ਪਹਿਲੀ ਵੇਚ ਕੇ ਫਿਰ ਪਹਿ ਦੇ ਦਿੱਤੇ ਇਹਨਾਂ ਨੇ ਕੌਣ ਟਾਂਸ ਪਾਏ ਸਰ ਕੋਣ ਵਿਅਕਤੀ ਨੇ ਇਹ ਕਰਨਾਲ ਦੇ ਏਜੰਟ ਆ ਜੀ ਦਵਿੰਦਰ ਜੀ ਕਿਤੇ ਨੁਕਸਾਨ ਨਹੀਂ ਇਹ ਦੋ ਇੱਕ ਵੀ ਘਰ ਵਾਲੀ ਆ ਜੀ ਅਸਲੀ ਤੇ ਘਰ ਵਾਲੀ ਦਾ ਕਸੂਰ ਆ ਸਾਰਾ ਜੀ ਉਹਨੇ ਸਾਡੇ ਨਾਲ ਪਲਗ ਲਾ ਕੇ ਜਨਾਨੀ ਨੂੰ ਤੇ ਫੇਰ ਜਾ ਕੇ ਉੱਥੇ ਜਾ ਕੇ بڑاਆ ਕੰਮ ਜੀ ਇਹਨੇ ਜਨਾਨੀ ਫੜੀ ਗਈ ਸਰ ਜੀ ਇਹ ਸਾਰਾ ਕੋਈ ਦੱਸੂਗੇ ਇਹੋ ਹੀ ਗੱਲ ਕਹਿਣਾ ਪਰ ਜੋ ਹੈਗਾ ਕਾਰ ਬਤ ਪੂਰੀ ਸਖਤ ਤੋਂ ਸਖਤ ਕੀਤੀ ਜਾਵੇ ਮੇਰਾ ਲਾਡਲਾ ਪੁੱਤਰ ਦਾਦਾ ਜੀ ਮੇਰਾ ਇੱਕ ਦਾ ਦੀਏ ਲੰਡੇ ਆ ਸੀਗਾ ਮੇਰੇ ਸੀਨੇ ਨੂੰ ਪੁੱਛ ਕੇ ਦੇਖੋ ਕਿ ਬੰਦਾ ਬੇਰ। ਇਹਨਾਂ ਨੂੰ ਚਲਾ ਪਉਂਦੇ ਦਿੱਤੇ ਜਾ ਬਹੁਤ ਇਹਨਾਂ ਨਾਲ ਧੋਖਾ ਮੇਰੇ ਬੱਚੇ ਨਾਲ ਹੋਇਆ ਹੈ। ਬਾਕੀ ਨੂੰ ਮੇਰੇ ਨਾਲ ਹੋਇਆ। ਮੈਂ ਕੀ ਕੱਲ ਗੇ। ਸਰ ਸਾਨੂੰ ਫੋਟੋਆਂ ਆਈਆਂ 2-2 ਦਿਨ ਹੋ ਗਏ ਆ ਜਿਹੜੀਆਂ ਉਹਦੀ ਡੈੱਡ ਬੋਡੀ ਦੀਆਂ ਫੋਟੋਆਂ ਹਸਪੀਟਲ ਤੋਂ ਜਿਹੜੀਆਂ ਉੱਥੋਂ ਜਾਰੀ ਕੀਤੀਆਂ ਗਈਆਂ। ਔਰ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਬੱਚਾ ਜੋ ਵੀ ਹਸਾਪ ਸਿੰਘ ਉਹ ਨਹੀਂ ਰਿਹਾ ਇਸ ਦੁਨੀਆ ਦੇ। ਕਿੰਨੇ ਪੈਸੇ ਲਗਾ ਕੇ ਉਹ ਵਿਦੇਸ਼ ਗਿਆ ਸੀ 45 ਤੋਂ 50 ਲੱਖ ਰੁਪਈਆ ਜੀ ਲੱਗ ਚੁੱਕਾ ਇਹਨਾਂ ਦਾ ਇਹਨਾਂ ਦੇ ਮਤਲਬ ਜ਼ਮੀਨ ਗੈਣੇ ਧਰ ਕੇ ਜੋ ਵੀ ਆ ਸਾਰਾ ਕੁਝ ਡੰਗਰ ਪਸ਼ੂ ਜੋ ਵੀ ਗੈਣੇ ਬਿੱਟੇ ਸਾਰਾ ਵੇਚ ਕੇ ਇਹਨੂੰ ਭੇਜਿਆ ਸੀ ਤੇ ਬਟ ਪਤਾ ਨਹੀਂ ਸੀਗਾ ਵੀ ਰਾਸਤੇ ਵਿੱਚ ਇਹ ਹਾਲਾਤ ਬਣ ਜਾਣਗੇ ਕਿ ਏਜੰਟਾਂ ਨੇ ਇੱਕ ਨੰਬਰ ਦੇ ਵਿੱਚ ਚਾਂਸੇ ਚ ਲੈ ਗਏ ਦੋ ਨੰਬਰ ਦੇ ਵਿੱਚ ਡੋਂਕਰਾਂ ਦੇ ਹੱਥੀਂ ਚੜਾਤਾ ਸਰ ਕੀ ਕਹਿਣਾ ਤੁਹਾਨੂੰ ਲਾਸਟ ਵਿੱਚ ਤੁਸੀਂ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਇਹ ਡੌਂਕਰ ਆ ਜੋ ਗੁਆਟਾ ਮਾਲਾ ਦੇ ਵਿੱਚ ਆ ਇਹਨਾਂ ਨੂੰ ਸਭ ਤੋਂ ਸਖਤ ਇਹਨਾਂ ਦੀ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਫੜਿਆ ਜਾਵੇ ਔਰ ਇਹਨਾਂ ਨੂੰ ਮੌਤ ਦੀ ਸਜ਼ਾ ਹੀ ਦਿੱਤੀ ਜਾਵੇ ਫਾਂਸੀ ਦੀ ਜਾਂਕਿ ਇਹਨਾਂ ਨੇ ਤਰਸ ਨਹੀਂ ਕੀਤਾ ਬੱਚੇ ਦੇ ਔਰ ਬਹੁਤ ਬੁਰੀ ਤਰ੍ਹਾਂ ਮਤਲਬ ਇਹ ਕੀਤਾ ਜੋ ਵੀ ਆ ਫਰੋਤੀ ਮੰਗੀ ਗਈ ਉਹਨਾਂ ਤੋਂ ਫਰੋਤੀ ਦੇ ਇਹਨਾਂ ਨੇ ਤਾਂ ਏਜੰਟ ਨੂੰ ਸਾਰੇ ਪੈਸੇ ਦੇ ਦਿੱਤੇ ਸੀ ਪਰ ਏਜੰਟ ਨੇ ਅੱਗੇ ਪੈਸੇ ਨਹੀਂ ਦਿੱਤੇ ਏਜੰਟ ਤਾਂ ਚਲੋ ਪਕੜਿਆ ਗਿਆ ਪਰ ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਉਹਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਲੱਖ ਦੇ ਲੱਗੇ ਪਹੁੰਚ ਕੇ ਸਰ ਜੀ ਕਿਵੇਂ ਕਿਵੇਂ ਪੈਸੇ ਚੱਕੇ ਕਿਵੇਂ ਤੇ ਪਹਿਲੀ ਵੇਚੀ ਹੈ ਜੀ ਢਾਈ ਕਿੱਲੇ ਪਹਿਲੀ ਹਾਂਜੀ ਪਹਿਲੀ ਦੇ ਇਸ ਕੇ ਫੇਰ ਪਹਿ ਦਿੱਤੇ ਜੀ ਨੇ ਇਹਨਾਂ ਦੇ ਕਾਉਂਟਾਂ ਜੇ ਪਾਏ ਸਾਰੇ ਕੋਣ ਵਿਅਕਤੀ ਨੇ ਹੈ ਇਹ ਕਰਨਾਲ ਦੇ ਏਜੰਟ ਆ ਜੀ ਦਵਿੰਦਰ ਜੀ ਕਿਤੇ ਨੁਕਸਾਨ ਨਹੀਂ ਇਹ ਦੋ ਇੱਕ ਵੀ ਘਰ ਵਾਲੀ ਹੈ ਜੀ ਅਸਲੀ ਤੇ ਘਰ ਵਾਲੀ ਦਾ ਕਸੂਰ ਆ ਸਾਰਾ ਜੀ ਉਹਨੇ ਸਾਡੇ ਨਾਲ ਪਲਗ ਲਾ ਕੇ ਜਨਾਨੀ ਨੂੰ ਤੇ ਫੇਰ ਜਾ ਕੇ ਉੱਥੇ ਜਾ ਕੇ ਮੜਾਇਆ ਕੰਮ ਜੀ ਇਹਨਾਂ ਜਨਾਨੀ ਫੜੀ ਜੀ ਸਰ ਜੀ ਇਹ ਸਾਰਾ ਕੋਈ ਦੱਸੂਗੇ ਇਹ ਹੋਈ ਗੱਲ ਕਹਿਣਾ ਪਚੋ ਹੈਗਾ ਕਾਰਬ ਜੂਰੀ ਸਖਤ ਤੋਂ ਸਖਤ ਕੀਤੀ ਜਾਵੇ ਮੇਰਾ ਲਾਡਲਾ ਪੁੱਤਰ ਦਾਦਾ ਜੀ ਮੇਰਾ ਇੱਕ ਦਾ ਜੀ ਲੰਡੇਆ ਸੀਗਾ ਮੇਰੇ ਸੀਨੇ ਨੂੰ ਪੁੱਛ ਕੇ ਦੇਖੋ ਕਿ ਬੰਦਾ ਫਿਰਦਾ ਇਹਨਾਂ ਨੂੰ ਸਲਾਪ ਜੂਰੀ ਦਿੱਤੀ ਜਾ ਬਹੁਤ ਨੰਨਾਂ ਧੋਖਾ ਮੇਰੇ ਬੱਚੇ ਨਾਲ ਹੋਇਆ ਹੈ ਬਾਕੀ ਨੂੰ ਮੇਰੇ ਨਾਲ ਹੋਇਆ ਮੈਂ ਕੀ ਕਰਾਂਗੇ ਮੈਂ thank you